ਇਸ ਵਕਤ ਚੌਵੀ ਸੈਕਟਰ ਘਰ ਦੇ ਬਾਹਰ ਖੜਾ ਹਾਂ, ਜਿੱਥੇ ਐਸਐਸਪੀ ਕੰਵਰਦੀਪ ਕੌਰ ਚੰਡੀਗੜ੍ਹ ਦੀ ਉਹ ਪਹੁੰਚੀ ਸੀ ਤੇ ਅੰਦਰ ਇਸ ਵਕਤ ਜਿਹੜੀ ਹੈ ਉਹ ਮੁਲਾਕਾਤ ਹੋ ਰਹੀ ਹੈ। ਇਸ ਤੋਂ ਪਹਿਲਾਂ ਜਿਹੜਾ ਹੈਗਾ ਐਸਐਸਪੀ ਚੰਡੀਗੜ੍ਹ ਪੀਜੀਆਈ ਪਹੁੰਚੇ, ਕਿਉਂਕਿ ਬਾਡੀ ਜਿਹੜੀ ਹੈ ਉਹ ਪੀਜੀਆਈ ਰਖਾਈ ਗਈ ਹੈ ਮੋਰਚਰੀ 'ਚ। ਇਸ ਤੋਂ ਪਹਿਲਾਂ ਕੱਲ ਹੀ ਸਵੇਰੇ ਜਿਹੜਾ ਹੈਗਾ ਸੈਕਟਰ ਸੋਲਾਂ ਤੋਂ ਪੀਜੀਆਈ ਜਿਹੜਾ ਹੈਗਾ ਬਾਡੀ ਉਹ ਸ਼ਿਫਟ ਕਰਾਈ ਗਈ ਸੀਗੀ। ਪਰ ਅੱਜ ਕਿਉਂਕਿ ਹਾਲਾਤ ਇਸ ਕਰਕੇ ਵੀ ਕਹਿ ਲਈਏ ਕਿ ਸਥਿਤੀ ਜਿਹੜੀ ਹੈ ਉਹ ਨਾਜ਼ੁਕ ਹੈ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਜਿਹੜਾ ਇਹ ਕਿਹਾ ਗਿਆ ਕਿ ਆਖਿਰਕਾਰ ਜੇ ਕਿਸੇ ਤਰੀਕੇ ਨਾਲ ਕੋਈ ਜਿਹੜਾ ਕਿ ਸਿੱਟਾ ਨਹੀਂ ਨਿਕਲਦਾ ਤਾਂ ਫਿਰ ਅੱਗੇ ਜਿਹੜਾ ਹੈਗਾ ਉਹ ਇਹ ਸਾਰਾ ਪ੍ਰਦਰਸ਼ਨ ਕਰਾਂਗੇ। ਦੂਸਰੇ ਪਾਸੇ ਹੁਣ ਜਿਹੜਾ ਹੈਗਾ ਪਰਿਵਾਰਿਕ ਲੋਕ ਜਾਂ ਫਿਰ ਇਕੱਤੀ ਮੈਂਬਰ ਕਮੇਟੀ ਦੇ ਜਿਹੜੇ ਲੋਕ ਨੇ, ਉਹ ਆਹੀ ਕਹਿ ਰਹੇ ਨੇ ਕਿ ਅੱਜ ਜਿਹੜਾ ਹੈਗਾ ਮਹਾਂਪੰਚਾਇਤ ਕਰ ਰਹੇ ਹਾਂ, ਜੇ ਤਾਂ ਵੀ ਕੋਈ ਸਿੱਟਾ ਨਹੀਂ ਨਿਕਲਦਾ, ਤਾਂ ਵੀ ਜਿਹੜੀਆਂ ਮੰਗਾਂ ਨੇ ਉਹ ਨਹੀਂ ਜਿਹੜੇ ਹੈਗਾ ਪੂਰੇ ਤਰੀਕੇ ਨਾਲ ਮੰਨਦੀ ਸਰਕਾਰ, ਤਾਂ ਫਿਰ ਸਵਾਲ ਆਹ ਹੋਏਗਾ ਕਿ ਆਖਿਰਕਾਰ ਚੰਡੀਗੜ੍ਹ ਤੇ ਹਰਿਆਣਾ ਬੰਦ ਕੀਤਾ ਜਾਏ। ਜਿੰਨੇ ਵੀ ਜਿਹੜਾ ਹੈਗਾ ਦਲਿਤ ਸਮਾਜ ਦੇ ਨਾਲ ਜੁੜੇ ਹੋਏ ਜਥੇਬੰਦੀਆਂ ਨੇ, ਉਹ ਸਾਰੀਆਂ ਜਿਹੜਾ ਹੈਗਾ ਉਹ ਕਾਲ ਦੇਣਗੀਆਂ ਚੰਡੀਗੜ੍ਹ ਤੇ ਹਰਿਆਣਾ ਬੰਦ ਕਰਨ ਦੀ, ਜਿਹੜੀ ਅੱਜ ਇਹਨਾਂ ਨੇ ਵੀ ਗੱਲ ਕੀਤੀ ਹੈ। ਪਰ ਕਿਉਂਕਿ ਪਰਿਵਾਰਿਕ ਮੈਂਬਰ ਅੰਦਰ ਨੇ, ਐਸਐਸਪੀ ਅੰਦਰ ਪਹੁੰਚੇ ਹੋਏ ਨੇ, ਫਿਲਹਾਲ ਦੇ ਲਈ ਗੱਲਬਾਤ ਕੀਤੀ ਜਾ ਰਹੀ ਹੈ, ਕੋਈ ਨਾ ਕੋਈ ਜਿਹੜਾ ਹੈਗਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੱਲ <coughs> ਦੋ ਮੰਤਰੀ ਆਏ, <coughs> ਮਾਫ ਕਰਨਾ, ਕੋਈ ਹੱਲ ਨਹੀਂ ਨਿਕਲਿਆ। ਸੀਪੀਐਸ ਆਏ, ਖੁੱਲਰ ਆਏ, ਤਾਂ ਵੀ ਕੋਈ ਹੱਲ ਨਹੀਂ ਨਿਕਲਿਆ। ਕਈ ਸਾਰੇ ਹੋਰ ਅਧਿਕਾਰੀ ਆਏ, ਕੋਈ ਹੱਲ ਨਹੀਂ ਨਿਕਲਿਆ। ਹੱਲ ਕਿਵੇਂ ਨਿਕਲੇਗਾ? ਹੱਲ ਤਾਂ ਹੀ ਨਿਕਲੇਗਾ ਜਦ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਨੇ, ਸ਼ਤਰੂਜੀਤ ਕਪੂਰ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਜਾਏ, ਉਹਨਾਂ ਤੇ ਮਾਮਲਾ ਦਰਜ ਹੋਏ, ਜਿਹੜਾ ਹੋ ਚੁੱਕਿਆ ਫਿਲਹਾਲ ਦਾ, ਪਰ ਅਰੈਸਟ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਆਪਣਾ ਡੀਜੀਪੀ ਪਦ ਤੋਂ ਵੀ ਹਟਾਇਆ ਜਾਏ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ, ਪਰ ਕਿੰਨੀਆਂ ਕੁ ਪੂਰੀਆਂ ਹੁੰਦੀਆਂ ਨੇ, ਕਦ ਤੱਕ ਸਰਕਾਰ ਇੱਥੇ ਐਕਸ਼ਨ ਲੈਂਦੀ ਹੈ, ਉਹ ਫਿਲਹਾਲ ਦੇ ਲਈ ਦੇਖਣਾ ਹੈ। ਪਰ ਦੂਸਰੇ ਪਾਸੇ ਕਿਉਂਕਿ ਆ ਬੜੇ ਸਾਰੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਕਿਉਂਕਿ ਅੱਜ ਜੇ ਗੱਲ ਕਰ ਲਈਏ ਦੁਸ਼ਯੰਤ ਚੌਟਾਲਾ ਵੀ ਕਿਹਾ ਜਾ ਰਿਹਾ ਸਾਢੇ ਦਸ ਵਜੇ ਦੇ ਕਰੀਬ ਜਿਹੜਾ ਹੈਗਾ ਉਹ ਪਹੁੰਚ ਰਹੇ ਨੇ। ਦੂਸਰੇ ਪਾਸੇ ਤਸਵੀਰਾਂ ਤੁਸੀਂ ਦੇਖ ਲਓ, ਪੰਜਾਬ ਦੇ ਕੁਝ ਅਧਿਕਾਰੀ ਵੀ ਜਿਹੜਾ ਹੈਗਾ ਉਹ ਫਿਲਹਾਲ ਦੇ ਲਈ ਇੱਥੇ ਪਹੁੰਚ ਰਹੇ ਨੇ, ਕਿਉਂਕਿ ਪੰਜਾਬ ਨੰਬਰ ਦੀ ਗੱਡੀ ਹੈ, ਕਿਉਂਕਿ ਕਈ ਸਾਰੇ ਰਿਸ਼ਤੇਦਾਰ ਵੀ ਨੇ। ਜੇ ਆਪਾਂ ਰਿਸ਼ਤੇਦਾਰੀ 'ਚ ਹੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਅਮਿਤ ਰਤਨ, ਉਹ ਵੀ ਜਿਹੜਾ ਹੈਗਾ ਇਹਨਾਂ ਦੇ ਰਿਸ਼ਤੇਦਾਰ ਨੇ। ਕੱਲ ਉਹ ਵੀ ਨਾਰਾਜ਼ ਨਾਰਾਜ਼ਗੀ ਜਤਾਉਂਦੇ ਹੋਏ ਨਜ਼ਰ ਆਏ ਸੀਗੇ ਕਿ ਸਰਕਾਰ ਜਿਹੜਾ ਹੈਗਾ ਕੁਝ ਕਰ ਨਹੀਂ ਰਹੀ, ਸਿਰਫ ਗੱਲਾਂ ਨੂੰ ਘੁਮਾ ਰਹੀ ਹੈ। ਹਾਲਾਂਕਿ ਸਿੱਧੇ ਤੌਰ ਤੇ ਕੁਝ ਕਹਿੰਦੇ ਨਜ਼ਰ ਨਹੀਂ ਆਏ। ਪਰ ਸਭ ਤੋਂ ਵੱਡੀ ਗੱਲ ਹੋਏਗੀ ਕਿ ਅੱਜ ਜਿਸ ਤਰੀਕੇ ਨਾਲ ਕਾਂਗਰਸ ਦੀ ਗੱਲ ਕਰੀਏ, ਪੰਜਾਬ ਕਾਂਗਰਸ ਦੀ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਉਹ ਸਾਰੇ ਜਿਹੜਾ ਹੈਗਾ ਮਿਲ ਕੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਇਸੀ ਮੁੱਦੇ ਤੇ ਕਰਨਗੇ, ਤਾਂ ਕਿਤੇ ਨਾ ਕਿਤੇ ਮੁੱਦਾ ਜਿਹੜਾ ਹੈਗਾ ਤੂਲ ਫੜਦਾ ਜਾ ਰਿਹਾ ਹੈ, ਨਾ ਸਿਰਫ ਹਰਿਆਣੇ ਦੇ ਅੰਦਰ, ਚੰਡੀਗੜ੍ਹ ਤੇ ਪੰਜਾਬ ਦੇ ਅੰਦਰ ਵੀ। ਉਹ ਸਹਿਮਤੀ ਬਣਦੀ ਨਜ਼ਰ ਆਏਗੀ ਜਾਂ ਨਹੀਂ ਆਏਗੀ, ਉਹ ਡੈਡਲੌਕ ਬਣਿਆ ਹੋਇਆ, ਉਹ ਕਦ ਪੂਰਾ ਹੋਏਗਾ, ਉਹ ਫਿਲਹਾਲ ਲਈ ਦੇਖਣਾ ਹੋਏਗਾ। ਦੂਸਰੇ ਪਾਸੇ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਯੂਟੀ ਹੈ, ਕੇਂਦਰ ਸ਼ਾਸਿਤ ਜਿਹੜਾ ਹੈਗਾ ਉਹ ਏਰੀਆ ਹੈਗਾ। ਦੂਸਰੇ ਪਾਸੇ ਹਰਿਆਣੇ ਦੀ ਗੱਲ ਕਰ ਲਈਏ, ਉੱਥੇ ਜਿਹੜਾ ਹੈਗਾ ਉਹ ਬੀਜੇਪੀ ਦੀ ਸਰਕਾਰ ਹੈ, ਯਾਨੀ ਦੋਨੋਂ ਪਾਸੇ ਬੀਜੇਪੀ ਹੈ। ਕੇਂਦਰ ਦੀ ਗੱਲ ਕਰੀਏ, ਉੱਥੇ ਵੀ ਬੀਜੇਪੀ ਹੈ, ਪਰ ਫਿਰ ਵੀ ਕਿਸੇ ਤਰੀਕੇ ਦਾ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ। ਐਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਹਾਲੇ ਤੱਕ ਕੋਈ ਆਰਡਰ ਇਹੋ ਜਿਹਾ ਸਾਹਮਣੇ ਨਹੀਂ ਆਇਆ। ਹਾਂ, ਐਸਪੀ ਨੂੰ ਜ਼ਰੂਰ ਬਦਲ ਦਿੱਤਾ ਗਿਆ, ਪਰ ਕੋਈ ਹਲੇ ਐਕਸ਼ਨ ਤਕੜਾ ਕੋਈ ਨਹੀਂ ਦਿਖਿਆ। ਇਸ ਕਰਕੇ ਪਰਿਵਾਰ ਕਹਿ ਰਿਹਾ ਹਲੇ ਤੱਕ ਅਸੀਂ ਜਿਹੜਾ ਹੈਗਾ ਜੇ Postmortem ਦੀ ਗੱਲ ਕਰੀਏ, ਉਹ ਨਹੀਂ ਕਰਾਵਾਂਗੇ, ਕਿਉਂਕਿ ਪਰਿਵਾਰ ਦੀ ਸਹਿਮਤੀ ਤੋਂ ਬਗੈਰ ਜਿਹੜਾ ਹੈਗਾ ਉਹ Postmortem ਨਹੀਂ ਹੋ ਸਕਦਾ। ਐਸਐਸਪੀ ਅੰਦਰ ਪਹੁੰਚੇ ਨੇ, ਹੋ ਸਕਦਾ ਜਿਹੜਾ ਕਿ Postmortem ਬਾਰੇ ਵੀ ਗੱਲ ਜ਼ਰੂਰ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਪੀਜੀਆਈ ਹੋ ਕੇ ਆਏ ਨੇ। ਪਰ ਫਿਲਹਾਲ ਦੇ ਲਈ ਕਿਉਂਕਿ ਕੁਛ ਹੀ ਦੇਰ 'ਚ ਦੁਸ਼ਯੰਤ ਚੌਟਾਲਾ ਵੀ ਇੱਥੇ ਪਹੁੰਚ ਰਹੇ ਨੇ, ਹੋਰ ਵੀ ਇਸੇ ਤਰੀਕੇ ਨਾਲ ਜਿਹੜਾ ਹੈਗਾ ਔਰ ਜਿਹੜੇ ਪੋਲਿਟਿਕਸ ਨਾਲ ਜੁੜੇ ਹੋਏ ਲੀਡਰਸ ਨੇ, ਉਹ ਜਿਹੜਾ ਹੈਗਾ ਇੱਥੇ ਪਹੁੰਚਣਗੇ। ਪਰ ਫਿਲਹਾਲ ਦੇ ਲਈ ਇਹ ਮਾਮਲਾ ਹੁਣ ਤੂਲ ਫੜੂਗਾ ਜਾਂ ਕਿਤੇ ਨਾ ਕਿਤੇ ਜਿਹੜੀ ਹਰਿਆਣਾ ਸਰਕਾਰ ਹੈ ਉਹ ਕੋਈ ਐਕਸ਼ਨ ਲੈ ਕੇ ਇਸ ਮਾਮਲੇ ਨੂੰ ਸੋਲੂਸ਼ਨ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰੂਗੀ, ਉਹ ਅੱਜ ਦਾ ਅੱਜ ਦਾ ਦਿਨ ਇਸ ਕਰਕੇ ਜੋ ਹੈਗਾ ਬਹੁਤ ਅਹਿਮੀਅਤ ਰੱਖਦਾ, ਕਿਉਂਕਿ ਅੱਜ ਪੰਚਾਇਤ ਵੀ ਹੈਗੀ ਜਿਹੜੀ ਇਹਨਾਂ ਨੇ ਮਹਾਪੰਚਾਇਤ ਰੱਖੀ ਹੋਈ ਹੈ, ਉਸ 'ਚ ਕੀ ਕੁਝ ਨਿਕਲਦਾ, ਉਹ ਸਾਰੀ ਚੀਜ਼ਾਂ ਦੇਖਣੀਆਂ ਹੋਣਗੀਆਂ। ਇਸ ਕਰਕੇ ਕਹਿ ਲਈਏ ਅੱਜ ਦਾ ਸੰਡੇ ਜਿਹੜਾ ਹੈਗਾ ਉਹ ਬਹੁਤ ਅਹਿਮੀਅਤ ਰੱਖਦਾ ਇਸ ਕੇਸ ਦੇ ਲਈ। ਦੇਖੋ, ਪਰਮਿਸ਼ਨ ਕਿਉਂਕਿ ਡੀਜੀਪੀ ਦੀ ਗੱਲ ਹੈ, ਕੋਰਟ ਤੋਂ ਵੀ ਕਈ ਵਾਰੀ ਲੈਣੀ ਪੈਂਦੀ ਹੈ ਜੇ ਕੋਰਟ 'ਚ ਚਲੇ ਜਾਣ, ਪਰ ਟੈਕਨੀਕਲ ਤੌਰ ਤੇ ਜਿਹੜਾ ਹੈਗਾ ਉਹ ਸੀਐਮ ਦੀ ਵੀ ਜਿਹੜਾ ਹੈਗਾ ਉਸ ਤੇ ਸਹਿਮਤੀ ਚਾਹੀਦੀ ਹੁੰਦੀ, ਕੈਬਨਿਟ ਦੀ ਸਹਿਮਤੀ ਚਾਹੀਦੀ ਹੁੰਦੀ ਹੈ, ਕਈ ਸਾਰੇ ਹੋਰ ਟੈਕਨੀਕਲ ਜਿਹੜਾ ਹੈਗਾ ਉਹ ਐਸਪੈਕਟਸ ਹੁੰਦੇ ਨੇ। ਪਰ ਫਿਲਹਾਲ ਦੇ ਲਈ ਆਖਿਰਕਾਰ ਕਿਉਂਕਿ ਇਹ ਕਿਹਾ ਗਿਆ ਸੀਗਾ ਕਿ ਕੈਬਨਿਟ ਜਿਹੜੀ ਹੈ ਪਹਿਲਾਂ ਬੁਲਾਈ ਗਈ ਸੀ, ਫਿਰ ਉਹ ਵੀ ਪੋਸਟਪੋਨ ਕਰ ਦਿੱਤੀ ਗਈ। ਕੈਬਨਿਟ 'ਚ ਕੀ ਨਿਕਲਣਾ, ਦੂਸਰੇ ਪਾਸੇ ਆਖਿਰਕਾਰ ਐਕਸ਼ਨ ਕਿਵੇਂ ਹਰਿਆਣਾ ਸਰਕਾਰ ਲੈਂਦੀ ਹੈ, ਤੇ ਤੀਸਰੇ ਪਾਸੇ ਚੰਡੀਗੜ੍ਹ ਪੁਲਿਸ ਦੀ ਕਿਉਂਕਿ ਛੇ ਮੈਂਬਰੀ ਸਿੱਟ ਬਣੀ ਹੋਈ ਸੀਗੀ, ਉਹ ਕਿਉਂਕਿ ਇਹ ਕਿਹਾ ਗਿਆ ਕਿ ਜਿਸ ਦਿਨ ਸਿੱਟ ਬਣੀ ਹੈ ਰਾਤ ਨੂੰ ਸਾਢੇ ਦਸ ਵਜੇ, ਰਾਤ ਨੂੰ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਹਰਿਆਣਾ ਡੀਜੀਪੀ ਦੇ ਘਰ ਵੀ ਪਹੁੰਚੇ ਸੀ, ਪਰ ਉਸ ਦੌਰਾਨ ਕਾਫੀ ਜਿਹੜੀ ਹੈ ਉਹ ਨੋਕ ਝੋਕ ਦੇਖਣ ਨੂੰ ਮਿਲੀ ਸੀਗੀ ਡੀਜੀਪੀ ਦੀ ਸਿਕਿਉਰਿਟੀ ਦੇ ਵਿੱਚ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ। ਇਸ ਕਰਕੇ ਉਹ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਨਹੀਂ ਹੋ ਪਾਈ। ਪਰ ਫਿਲਹਾਲ ਦੇ ਲਈ ਇੱਕ ਪ੍ਰੈਸ਼ਰ ਜਿਹੜਾ ਹੈਗਾ ਉਹ ਐਸਆਈਟੀ ਤੇ ਵੀ ਹੈ ਚੰਡੀਗੜ੍ਹ ਪੁਲਿਸ ਦੀ ਕਿ ਆਖਿਰਕਾਰ ਉਹ ਕੀ ਐਕਸ਼ਨ ਲੈਂਦੇ ਨੇ। ਦੂਸਰੇ ਪਾਸੇ ਹੁਣ ਜੋ ਹਰਿਆਣਾ ਸਰਕਾਰ ਹੈ ਉਹ ਡਿਫੈਂਸ ਮੋਡ ਤੇ ਹੈ ਜਾਂ ਫਿਰ ਜਿਹੜਾ ਹੈਗਾ ਉਹ ਐਕਸ਼ਨ ਮੋਡ ਤੇ ਆਏਗੀ, ਕਿਉਂਕਿ ਐਕਸ਼ਨ ਮੋਡ ਯਾਨੀ ਆਪਣੇ ਡੀਜੀਪੀ ਤੇ ਕੋਈ ਕਾਰਵਾਈ ਹੁੰਦੀ ਹੈ ਨਹੀਂ ਹੁੰਦੀ, ਉਹ ਜ਼ਰੂਰ ਦੇਖਣਾ ਹੋਵੇਗਾ।